ਅਸੀਂ NATION PUNJAB ਆਪਣੀ ਬੋਲੀ ਆਪਣਾ ਦੇਸ਼ ਤੇ ਇੱਕ ਖਾਸ ਪ੍ਰੋਗਰਾਮ ਲੈ ਕੇ ਆ ਰਹੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਰਜਿੰਦਰ ਸਿੰਘ ਕੋਟਲਾ, ਪਵਨ ਗਰਗ ਜੀ, ਨਾਲ ਦੀ ਨਾਲ ਗੁਰਪ੍ਰੀਤ ਗੰਦਾਰਾ ਇਸ ਇਮੀਗ੍ਰੇਸ਼ਨ ਦੇ ਜਿਹੜੇ ਓਨਰ ਨੇ, ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਅਸੀਂ ਗਗਨ ਰਾਜੇਆਣਾ, ਜਿਹੜੇ ਇਸ ਵੇਲੇ ਚਾਹੇ ਸੂਤਾ ਬਾਰ ਦੇ ਓਨਰ ਆ, ਉਹ ਚਲਾ ਰਹੇ ਨੇ। ਬਹੁਤ ਸੋਹਣਾ ਉਹਨਾਂ ਦਾ ਜਿਹੜਾ ਹੈਗਾ ਇੱਕ ਪ੍ਰੋਜੈਕਟ ਆ, ਜਿੱਥੇ ਬੈਠ ਕੇ ਅਸੀਂ ਗੱਲਬਾਤ ਕਰ ਸਕਦੇ ਹਾਂ, ਯਾਰਾਂ ਦੋਸਤਾਂ ਨੂੰ ਮਿਲ ਸਕਦੇ ਹਾਂ। ਉਹਦਾ ਹੀ ਨਤੀਜਾ ਅੱਜ ਸਾਹਿਬ ਪਨੇਸਰ ਜਿਹੜੇ ਹੈਗੇ ਚੈਨਲ ਦੇ ਓਨਰ ਸਾਹਿਬ ਪਨੇਸਰ ਸਾਡੇ ਨਾਲ ਆ, ਤੇ ਇਹ ਜਿਹੜਾ ਹੈਗਾ ਅਸੀਂ ਗੱਲਬਾਤ ਕਰ ਚੁੱਕੇ ਹਾਂ। ਹੁਣ ਇਸ ਵੇਲੇ ਉਹਦੀ ਜ਼ਿੰਦਗੀ ਦੇ ਨਾਲ ਕਿਸ ਤਰ੍ਹਾਂ ਦੀਆਂ ਜਿਹੜੀਆਂ ਚੁਣੌਤੀਆਂ, ਕਿਸ ਤਰ੍ਹਾਂ ਦਾ ਤਜਰਬਾ, ਕਿਵੇਂ ਮੀਡੀਆ 'ਚ ਆਏ, ਇਹ ਸਾਰੀਆਂ ਗੱਲਾਂ ਤੁਹਾਡੇ ਨਾਲ NATION PUNJAB ਤੇ ਅਸੀਂ ਸਾਂਝੀਆਂ ਕਰਾਂਗੇ। ਆਉਂਦੇ ਦਿਨਾਂ ਦੇ ਵਿੱਚ ਹੋਰ ਸ਼ਖਸੀਅਤਾਂ ਨੂੰ ਵੀ ਮਿਲਾਂਗੇ। ਜੇਕਰ ਤੁਸੀਂ ਸਾਹਿਬ ਪਨੇਸਰ ਵਾਂਗੂ ਹੋਰ ਜਿਹੜੇ ਤੁਹਾਡੇ ਹਰਮਨ ਪਿਆਰੇ ਹੈਗੇ ਆ ਸੋਸ਼ਲ ਮੀਡੀਆ ਦੇ ਸਟਾਰ, ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਜਾਣਨਾ ਚਾਹੁੰਦੇ ਆ, ਤਾਂ ਕਮੈਂਟ ਬਾਕਸ ਦੇ ਵਿੱਚ ਉਹਨਾਂ ਦਾ ਨਾਂ ਜ਼ਰੂਰ ਲਿਖੋ, ਅਸੀਂ ਪਹੁੰਚ ਕਰਾਂਗੇ ਤੇ ਉਹਨਾਂ ਨੂੰ ਤੁਹਾਡੇ ਰੂਬਰੂ ਕਰਾਂਗੇ। ਤੇ ਅਸੀਂ ਇੱਕ ਵਾਰ ਜਿਹੜਾ ਹੈਗਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ, ਕਿਉਂਕਿ ਸਾਡੇ ਲਈ ਟਾਈਮ ਕੱਢਿਆ ਸਾਹਿਬ ਪਨੇਸਰ ਹੋਰਾਂ ਨੇ, ਤੇ ਉਹਨਾਂ ਸਾਰੇ ਮਿੱਤਰਾਂ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਇਹ ਪ੍ਰੋਗਰਾਮ ਬਣਾਉਣ ਦੇ ਵਿੱਚ ਖਾਸ ਸਹਿਯੋਗ ਦਿੱਤਾ। ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕਲਿਆਣ ਸਾਹਿਬ, ਕਿਉਂਕਿ ਤੁਸੀਂ ਸਾਡੇ ਸੀਨੀਅਰ ਹੋ, ਤਾਂ ਜਿਹੜਾ ਤੁਹਾਡੇ ਮੂਹਰੇ ਅੱਜ ਬੈਠਣਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਕਿਉਂਕਿ ਜਿਹੜੇ ਸੀਨੀਅਰ ਤਾਂ ਸੀਨੀਅਰ ਹੀ ਹੁੰਦਾ ਨਾ ਜੀ, ਕਿਉਂਕਿ ਬਹੁਤ ਤੁਹਾਡਾ ਲੰਬਾ ਜਿਹੜਾ ਤਜਰਬਾ ਵਾ ਇਸ ਲਾਈਨ ਦਾ। ਤਾਂ ਅਸੀਂ ਤਾਂ ਅੱਜ ਜਿਹੜੇ ਅੱਜ ਸਵੇਰ ਕੱਲ੍ਹ ਉੱਠ ਕੇ ਜਿਹੜੀਆਂ ਸੋਸ਼ਲ ਮੀਡੀਆ ਤੇ ਜਿਹੜਾ ਦੌਰ ਆਪਦਾ ਸ਼ੁਰੂ ਕੀਤਾ ਵਾ, ਪਰ ਤੁਹਾਡੇ ਅੱਗੇ ਹਰੇਕ ਬੰਦਾ ਫਿੱਕਾ ਹੀ ਆ, ਕਿਉਂਕਿ ਤੁਹਾਡੇ ਕੋਲ ਤਜਰਬਾ ਬਹੁਤ ਜ਼ਿਆਦਾ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਇਸ ਚੈਨਲ ਤੇ ਇਸ ਇੰਟਰਵਿਊ ਨੂੰ ਦੇਖਿਓ ਜ਼ਰੂਰ, ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਮੇਰੀ ਜ਼ਿੰਦਗੀ ਦੇ ਵਿੱਚ ਵੀ ਹੋਈਆਂ ਇਸ ਲਾਈਨ ਦੇ ਵਿੱਚ ਆਉਣ ਤੋਂ ਬਾਅਦ, ਤਾਂ ਉਹ ਵੀ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰਾਂਗੇ, ਕਿਉਂਕਿ ਹਰੇਕ ਬੰਦਾ ਸੋਸ਼ਲ ਮੀਡੀਆ ਤੇ ਥੋੜ੍ਹਾ ਬਹੁਤਾ ਤਾਂ ਸਰਗਰਮ ਹੈਗਾ, ਤਾਂ ਇਸ ਵੀ ਇੰਟਰਵਿਊ ਦੇ ਨਾਲ ਤੁਹਾਨੂੰ ਜਿਹੜਾ ਹੌਸਲਾ ਜ਼ਰੂਰ ਮਿਲੂਗਾ।